ਮੇਰਾ ਨਾਮ ਅਤੁਲ ਜੈਨ ਹੈਗਾ।
ਜੈਨ ਜੀ, ਜਿੱਦਾਂ ਦੇਖਿਆ ਜਾਵੇ ਲੋਕ ਪਰਾਲੀ ਤੋਂ ਬਹੁਤ ਦੁਖੀ ਹੋਏ ਸੀ, ਬੜੇ ਪਰੇਸ਼ਾਨ ਸੀ ਕਿਸਾਨ ਵੀ, ਹਰ ਬੰਦਾ ਪਰਾਲੀ ਤੋਂ, ਜਿੱਦਾਂ ਪ੍ਰਦੂਸ਼ਣ ਵੀ ਬਹੁਤ ਫੈਲਿਆ ਹੋਇਆ ਸੀ, ਲੇਕਿਨ ਹੁਣ ਪਰਾਲੀ ਨੂੰ ਇਸਤੇਮਾਲ ਕਰਨ ਲੱਗ ਗਏ ਨੇ ਲੋਕ, ਕਿੰਨਾ ਕੁ ਲੋਕਾਂ ਨੂੰ ਲਾਭ ਮਿਲੂਗਾ ਇਹਦਾ?
ਦੇਖੇ, ਇਹ ਜਿਹੜਾ ਪਰਾਲੀ ਜਲਦੀ ਸੀ ਖੇਤਾਂ 'ਚ, ਉਹਦੇ ਨਾਲ ਜਿਹੜਾ ਪੋਲਿਊਸ਼ਨ ਹੋ ਰਿਹਾ ਹੈ, ਉਹਦੇ ਸਾਰੇ ਹੀ ਪਰੇਸ਼ਾਨ ਨੇ। ਹੁਣ ਇਹ ਪਰਾਲੀ ਨੂੰ ਅਸੀਂ ਕਨਵਰਟ ਕਰਕੇ ਇਹਦਾ ਬਾਇਓਫਿਊਲ ਬਣਾਇਆ ਹੈ, ਜਿਹੜਾ ਕਿ ਕੋਲ ਦੀ ਰਿਪਲੇਸਮੈਂਟ ਹੋਏਗੀ ਔਰ ਇਹਦਾ ਇੰਡਸਟਰੀਅਲ ਬੋਇਲਰਸ 'ਚ, ਥਰਮਲ ਪਾਵਰ ਪਲਾਂਟਸ, ਭੱਠਿਆਂ 'ਚ ਸਾਰੇ ਲੋਕੀ ਕੋਇਲੇ ਦੇ ਬਜਾਏ ਇਹਨੂੰ ਇਸਤੇਮਾਲ ਕਰਨਗੇ ਤੇ ਜਿਹੜਾ ਪੋਲਿਊਸ਼ਨ ਹੈ ਉਹ ਘਟੇਗਾ ਔਰ ਇਹਦਾ ਮੁਨਾਫਾ ਸਾਰਿਆਂ ਨੂੰ ਮਿਲੇਗਾ।
ਸਰ, ਜਿੱਦਾਂ ਦੇਖਿਆ ਕੋਲੇ ਦਾ ਇੱਕ ਸਮਾਂ ਹੁੰਦਾ, ਇੱਕ ਟਾਈਮ ਹੁੰਦਾ ਵੀ ਕੋਲਾ ਕਾਫੀ, ਕਹਿਣ ਦਾ ਮਤਲਬ ਇਹ ਟਾਈਮ ਵੀ ਕੱਢਣਗੇ, ਜਿੱਦਾਂ ਪ੍ਰੋਜੈਕਟ ਤੁਸੀਂ ਬਣਾਏ ਹੈ, ਜਿੱਦਾਂ ਫੈਕਟਰੀਆਂ ਦੇ ਵਿੱਚ ਵੀ ਲੋਕ ਇਸਤੇਮਾਲ ਕਰਨਗੇ ਇਹਨੂੰ।
ਇਹ ਫੈਕਟਰੀਆਂ ਲਈ ਹੀ ਹੈਗਾ।
ਅੱਛਾ।
ਫੈਕਟਰੀਆਂ 'ਚ ਬੋਇਲਰ ਜਿਹੜੇ ਲੱਗੇ ਹੋਏ ਆ, ਵੱਡੀਆਂ ਫੈਕਟਰੀਆਂ, ਛੋਟੀਆਂ ਫੈਕਟਰੀਆਂ, ਉੱਥੇ ਜਾਂ ਥਰਮਲ ਪਾਵਰ ਪਲਾਂਟ ਜਿਹੜਾ ਕੋਲ ਨਾਲ ਪਾਵਰ ਜਨਰੇਟ ਕਰ ਰਹੇ ਹੈ, ਉਹ ਕੋਲਾ ਇਸਤੇਮਾਲ ਕਰ ਰਹੇ ਹੈ, ਉਹ ਕੋਇਲੇ ਨੂੰ ਰਿਪਲੇਸ ਕਰਨ ਲਈ ਇਹ ਪ੍ਰੋਡਕਟ ਹੈਗਾ।
ਤੇ ਸਰ, ਕਿੰਨਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕੀ ਜਾਗਰੂਕ ਕਰਨਾ ਚਾਹੁੰਦੇ ਜਿਹੜੇ ਅੱਜ ਕਿਸਾਨ ਪਰਾਲੀਆਂ ਸਾੜਦੇ ਸੀ?
ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਪਰਾਲੀ ਸਾੜਨ ਦੇ ਬਜਾਏ ਉਹਨੂੰ ਇਕੱਠਾ ਕਰਕੇ ਸਾਡੇ ਵਰਗੇ ਹੋਰ ਫੈਕਟਰੀਆਂ ਲੱਗ ਰਹੀਆਂ, ਉਹਨਾਂ ਨੂੰ ਦਿਓ ਤੇ ਉਹਦੇ ਨਾਲ ਉਹਨਾਂ ਨੂੰ ਵੀ ਮੁਨਾਫਾ ਹੋਏਗਾ, ਪੋਲਿਊਸ਼ਨ ਵੀ ਘਟੇਗਾ ਤੇ ਉਹਨਾਂ ਦੀ ਜਿਹੜੀ ਸਮੱਸਿਆ ਹੈਗੀ ਆ ਉਹ ਸਾਰਿਆਂ ਦੀ ਉਹ ਖਤਮ ਹੋਏਗੀ।
ਤੁਹਾਡੇ ਨਾਲ ਕੋਈ ਐਸਾ ਕੋਈ ਪੇਜ ਬਣਿਆ ਤੁਹਾਡਾ ਕੋਈ ਜਿਹੜੇ ਤੇ ਤੁਹਾਡੇ ਨਾਲ ਕਨੈਕਟ ਕਰ ਲੈਣ ਲੋਕ?
ਸਾਡੀ ਵੈਬਸਾਈਟ ਹੈਗੀ ਹੈ ਕੰਪਨੀ ਦੀ, ਉੱਥੇ ਉਹ ਸਾਨੂੰ ਕਨੈਕਟ ਕਰ ਸਕਦੇ ਹੈ।
ਕੀ ਨਾਮ ਕੰਪਨੀ ਦਾ?
ਕੰਪਨੀ ਦਾ ਨਾਮ ਹੈ ਜੀ Waste Resource Management Private Limited.
ਫਿਰ ਦਾ ਮੇਰਾ ਨਾਮ ਜੀ ਅਮਰਜੀਤ ਸਿੰਘ ਸ਼ੀਨੀਵਾਲ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ? ਅਮਰਜੀਤ ਜੀ, ਜੇ ਇੱਕ ਮੇਲੇ ਦੇ ਵਿੱਚ ਤੁਸੀਂ ਆਏ ਹੋ, ਇਸ ਮੇਲੇ ਦੇ ਵਿੱਚ ਆਨੰਦ ਮਾਣਿਆ ਔਰ ਕੀ ਕੀ ਇੱਥੇ ਦੇਖਣ ਨੂੰ ਮਿਲਿਆ ਤੁਹਾਨੂੰ ਅੱਜ?
ਇਹਦੇ 'ਚ ਬਹੁਤ ਹੀ ਕੁਦਰਤੀ ਚੀਜ਼ਾਂ ਸਾਡੀਆਂ, ਕੁਦਰਤੀ ਚਾਹੇ ਸਾਡੇ ਫੂਡ ਨੇ, ਸਾਡੇ ਭੋਜਨ ਆ, ਜਾਂ ਕੁਦਰਤੀ ਸਾਡੀਆਂ ਜਿਹੜੀਆਂ ਚਲੋ ਖਾਦ ਖੁਰਾਕ ਵੀ ਆ, ਜਾਂ ਆਹ ਜਿਹੜੀ ਬਣੀ ਆ ਕੁਦਰਤੀ ਇੱਕ ਡਾਊਨ ਸੀਲਿੰਗ ਬਣਾਈ ਆ ਆਹ ਬਾਈ ਜੀ ਨੇ।
ਇੱਕ ਮਿੰਟ ਬਾਈ ਜੀ।
ਤੇ ਇਹ ਜਿਹੜੀ ਕੁਦਰਤੀ ਡਾਊਨ ਸੀਲਿੰਗ ਹੈਗੀ ਆ, ਇਹ ਪਰਾਲੀ ਤੋਂ ਬਣੀ ਆ। ਹਾਲਾਂਕਿ ਸਾਡਾ ਇਹ ਜਿਵੇਂ ਵਾਤਾਵਰਨ ਨਾਲ ਜੁੜਿਆ ਮੁੱਦਾ ਹੈ ਤੇ ਪੰਜਾਬ ਲਈ ਜਾਂ ਪੰਜਾਬ ਦੀਆਂ ਜਿਹੜੀਆਂ ਸੰਬੰਧਿਤ ਮਹਿਕਮੇ ਨੇ, ਸਰਕਾਰੀ ਮਹਿਕਮੇ ਆ, ਕਿਸਾਨਾਂ ਵਾਸਤੇ ਪਰਾਲੀ ਇੱਕ ਸਰਦਰਦੀ ਬਣੀ ਹੋਈ ਆ। ਪਰ ਕਿਤੇ ਨਾ ਕਿਤੇ ਇਹ ਜਿਹੜੀਆਂ ਇਹ ਸਲੇਟਾਂ ਹੈਗੀਆਂ ਡਾਊਨ ਸੀਲਿੰਗ ਲਈ, ਤੇ ਇਹ ਜੇ ਅਸੀਂ ਇਹ ਇੱਕ ਤਰ੍ਹਾਂ ਦਾ ਵਰਦਾਨ ਆ ਜੇ ਅਸੀਂ ਪਰਾਲੀ ਨੂੰ ਸੰਭਾਲਣ ਲਈ, ਤੇ ਇਦੂੰ ਵਧੀਆ ਸਬਸਟੀਟਿਊਟ ਕੁਝ ਹੋ ਨਹੀਂ ਸਕਦਾ। ਇਹ ਜਿੰਨੀਆਂ ਵੀ ਜਿਵੇਂ ਚ ਬਿਲਡਿੰਗਸ ਨੇ, ਕਮਰਸ਼ੀਅਲ ਬਿਲਡਿੰਗਸ ਹੈਗੀਆਂ, ਉੱਥੇ ਇਹ ਡਾਊਨ ਸੀਲਿੰਗ ਲਈ ਆਪਾਂ ਕਿਉਂ ਨਹੀਂ ਯੂਜ਼ ਕਰ ਸਕਦੇ? ਇੱਕ ਤਾਂ ਕੁਦਰਤੀ ਆ ਇਹ, ਇਹਦਾ ਕੋਈ ਵਾਤਾਵਰਨ ਨੂੰ ਨੁਕਸਾਨ ਨਹੀਂ ਹੈਗਾ ਗੱਲ ਦਾ, ਤੇ ਇਹ ਅਫੋਰਡੇਬਿਲਟੀ ਹੈਗੀ ਆ। ਤੇ ਭਾਈ ਸਾਹਿਬ ਚਲੋ ਕਹਿੰਦੇ ਵੀ ਆਮ ਨਾਲੋਂ ਇਹ ਮਹਿੰਗੀ ਆ, ਜਿਵੇਂ ਇਹਨਾਂ ਦੇ ਦੱਸਣ ਮੁਤਾਬਕ।
ਤਾਂ ਲੱਗਦਾ ਵੀ ਇਹਦੇ ਨਾਲ ਜਿਹਦੇ ਅਗਰ ਕਿਸਾਨ ਵੀ ਇੱਕ ਬਹੁਤ ਵੱਡੀ ਪਰੇਸ਼ਾਨੀ ਸੀ ਕਿਸਾਨਾਂ ਲਈ ਵੀ, ਇੱਕ ਪ੍ਰਦੂਸ਼ਣ ਦੀ ਵੀ ਬਹੁਤ ਵੱਡੀ ਪਰੇਸ਼ਾਨੀ ਸੀ, ਵੀ ਅਗਰ ਜੇ ਲੋਕ ਇਦਾਂ ਹੀ ਇਹਨੂੰ ਇਸਤੇਮਾਲ ਕਰਨ ਲੱਗਣ ਤੇ ਪ੍ਰਦੂਸ਼ਣ ਤੇ ਅਗਰ ਕਿਸਾਨਾਂ ਦੀ ਸਿਰਦਰਦੀ ਘਟ ਸਕਦੀ ਹੈ।
ਨਹੀਂ, ਬਿਲਕੁਲ। ਤੁਸੀਂ ਦੇਖੋ ਵੀ ਜਿਹੜੀ ਪਰਾਲੀ ਆ, ਪਰਾਲੀ ਤੋਂ ਆਮ ਚਲੋ ਗੱਤਾ ਬਣਦਾ ਸੀਗਾ, ਹੋਰ ਚੀਜ਼ਾਂ ਬਣਦੀਆਂ ਸੀਗੀਆਂ। ਆਹ ਤਾਂ ਇੱਕ ਇੰਨੀ ਲਾਹੇਵੰਦ ਚੀਜ਼ ਆ ਡਾਊਨ ਸੀਲਿੰਗ ਵਾਲੀ, ਅੱਜ ਕੱਲ੍ਹ ਸਾਰੀਆਂ ਜਿੰਨੀਆਂ ਬਿਲਡਿੰਗ ਬਣਦੀਆਂ ਨੇ ਉਹ ਤੇ ਹੁੰਦੀ ਆ, ਵੀ ਇਦੂੰ ਚੰਗਾ ਹੋ ਹੀ ਨਹੀਂ ਸਕਦਾ ਕੋਈ ਹੱਲ। ਦੂਜੀ ਗੱਲ ਇਹ ਪੰਜਾਬ 'ਚ ਬਣ ਰਹੀ ਹੈ, ਜਿਹੜੇ ਭਾਈ ਸਾਹਿਬ ਨੇ ਗੁਰਦਾਸਪੁਰ ਤੋਂ ਨੇ, ਤੇ ਇਹਦਾ ਜ਼ਰੂਰ ਸੰਬੰਧਿਤ ਜਿਹੜੇ ਮਹਿਕਮਿਆਂ ਨੂੰ ਇਹਨਾਂ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਆ, ਤਾਂ ਕਿ ਜਿਹੜਾ ਕਿਸਾਨਾਂ ਦਾ ਇਹ ਮਸਲਾ ਪਰਾਲੀ ਵਾਲਾ ਆਪਣਾ ਹੱਲ ਹੋ ਜੇ। ਵੀ ਇਦੂੰ ਵਧੀਆ ਚੀਜ਼ ਮੈਨੂੰ ਨਹੀਂ ਲੱਗਦਾ ਵੀ ਹੋ ਸਕਦੀ ਹੈ ਜੀ। ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਹੈ।
ਰਵਿੰਦਰ ਜੀ, ਜਿੱਦਾਂ ਇਹ ਪ੍ਰੋਜੈਕਟ ਹੈ, ਤੁਸੀਂ ਲੋਕਾਂ ਨੂੰ ਦੱਸ ਵੀ ਰਹੇ ਹੋ ਔਰ ਲੋਕਾਂ ਨੂੰ ਲਾਭ ਵੀ ਮਿਲ ਰਿਹਾ ਇਸ ਪ੍ਰੋਜੈਕਟ ਦਾ, ਕਿਵੇਂ ਦਿਮਾਗ 'ਚ ਆਇਆ ਪ੍ਰੋਜੈਕਟ ਤੁਹਾਡੇ?
ਨਹੀਂ, ਲੋਕਾਂ ਨੂੰ ਹਜੇ ਲਾਭ ਕੋਈ ਨਹੀਂ ਮਿਲ ਰਿਹਾ ਜੀ, ਹਜੇ ਤਾਂ ਪ੍ਰੋਡਕਸ਼ਨ ਚਾਲੂ ਨਹੀਂ ਕੀਤੀ, ਹਜੇ ਸਾਡਾ ਸੈਂਪਲਿੰਗ ਸਟੇਜ ਸਟਾਰਟਅਪ ਹੈ ਇੱਕ, ਹਜੇ ਕਹਿ ਲਓ ਕਿ ਸੈਂਪਲਸ ਰੈਡੀ ਕੀਤੇ ਆ, ਹਜੇ ਪ੍ਰੋਡਕਸ਼ਨ ਇਹਦੀ ਸਟਾਰਟ ਕਰਨੀ ਹੈ, ਮਸ਼ੀਨਰੀ ਡਿਜ਼ਾਈਨਿੰਗ ਫੇਜ਼ ਚੱਲ ਰਿਹਾ ਹਜੇ।
ਤੇ ਲੋਕ ਇਹ ਕਹਿਣ ਦਾ ਮਤਲਬ ਜੇ ਇੱਦਾਂ ਪ੍ਰੋਜੈਕਟ ਤੁਸੀਂ ਦਿਖਾ ਰਹੇ ਹੋ ਲੋਕਾਂ ਨੂੰ, ਲੋਕ ਇਸ ਨੂੰ ਪ੍ਰੋਜੈਕਟ ਨੂੰ ਇਸਤੇਮਾਲ ਕਰਨਗੇ?
100% ਕਰਨਗੇ ਜੀ।
ਕੀ
ਇੱਕ ਤਾਂ ਇਹ ਜਿਹੜਾ ਆਲਰੇਡੀ ਪ੍ਰੋਡਕਟ ਆ ਮਾਰਕੀਟ ਦੇ ਵਿੱਚ, ਉਹਦੇ ਨਾਲੋਂ ਵਧੀਆ।
ਤੇ ਅੱਛਾ, ਪ੍ਰੋਜੈਕਟ ਸਸਤਾ ਵੀ ਆਊਗਾ ਮਾਰਕੀਟ 'ਚ ਵੀ ਜਾਂ ਪਲਾਸਟਿਕ ਨਾਲੋਂ ਮਹਿੰਗਾ ਆਊਗਾ?
ਸਸਤਾ ਮਹਿੰਗਾ ਜ਼ਿਆਦਾ ਨਹੀਂ ਬਹੁਤਾ ਫਰਕ ਹੈਗਾ, ਕਿਉਂਕਿ ਇਹਦੇ ਵਿੱਚ ਜਿੱਦਾਂ ਸਾਡੇ ਹਿਮਾਚਲ ਵਿੱਚ ਮੋਇਸਚਰ ਬੜਾ ਹੁੰਦਾ, ਇੱਕ ਉੱਥੇ ਠੰਡ ਬਹੁਤ ਹੁੰਦੀ ਹੈ, ਅਤੇ ਇਹ ਉੱਥੇ ਇਹ ਬਹੁਤ ਸੂਟ ਕਰੇਗਾ। ਜਿਵੇਂ ਰਾਜਸਥਾਨ ਹੋ ਗਿਆ ਸਾਡਾ ਏਰੀਆ, ਉੱਧਰਲੇ ਪਾਸੇ ਹੀਟ ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ 'ਚ ਹੀਟ ਰੈਜ਼ਿਸਟੈਂਸ ਬਹੁਤ ਵਧੀਆ।
ਅੱਛਾ ਸਰ, ਜਿੱਦਾਂ ਦੇਖਿਆ ਜਾਵੇ ਪਰਾਲੀ ਦੇ ਨਾਲ ਲੋਕਾਂ ਨੂੰ ਜਿਹੜੇ ਬੇਰੁਜ਼ਗਾਰ ਨੇ, ਰੁਜ਼ਗਾਰ ਵੀ ਮਿਲੂਗਾ ਲੋਕਾਂ ਨੂੰ?
ਜਦੋਂ ਫੈਕਟਰੀਆਂ ਲੱਗਣਗੀਆਂ ਤਾਂ ਰੁਜ਼ਗਾਰ ਆਪਣੇ ਆਪ ਹੀ ਬਣੇਗਾ।
ਅੱਛਾ, ਤੇ ਅੱਜ ਕਿਹੜੀ ਜਗ੍ਹਾ ਤੁਸੀਂ ਇੱਥੇ ਸਟਾਲ ਲਾਇਆ ਹੋਇਆ?
ਮੈਂ ਇੱਥੇ ਰੋਜ਼ ਗਾਰਡਨ ਲੁਧਿਆਣਾ।